ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ Baatan Chananiya channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਹਰਵਿੰਦਰ ਰੋਮਾਣਾ, ਜੋ ਕਿ ਰੇਡੀਓ ਚੈਨਲ ਤੇ ਕੰਮ ਕਰਦੇ ਨੇ, ਉਹਨਾਂ ਦੀ ਕਵਿਤਾ ਇਸ਼ਕ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਕਵਿਤਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਕਵਿਤਾ ਇਸ਼ਕ। ਮੂੰਹੋਂ ਭਾਵੇਂ ਬੋਲ ਕੇ ਸੁਣਾਇਆ ਨਾ ਗਿਆ, ਇਹਨਾਂ ਅੱਖੀਆਂ ਤੋਂ ਇਸ਼ਕ ਲੁਕਾਇਆ ਨਾ ਗਿਆ। ਮੂੰਹੋਂ ਭਾਵੇਂ ਬੋਲ ਕੇ ਸੁਣਾਇਆ ਨਾ ਗਿਆ, ਇਹਨਾਂ ਅੱਖੀਆਂ ਤੋਂ ਇਸ਼ਕ ਲੁਕਾਇਆ ਨਾ ਗਿਆ। ਬਦੋ ਬਦੀ ਪਈ ਸਾਨੂੰ ਇਸ਼ਕੇ ਦੀ ਮਾਰ ਵੇ, ਹੋਸ਼ ਹੋਈ ਗੁੰਮ ਹੋਈਆਂ ਅੱਖੀਆਂ ਜੋ ਚਾਰ ਵੇ। ਤਾਣਾ ਇਸ਼ਕੇ ਦਾ ਸਾਥੋਂ ਸੁਲਝਾਇਆ ਨਾ ਗਿਆ, ਇਹਨਾਂ ਅੱਖੀਆਂ ਤੋਂ ਇਸ਼ਕ ਲੁਕਾਇਆ ਨਾ ਗਿਆ, ਇਹਨਾਂ ਅੱਖੀਆਂ ਤੋਂ ਇਸ਼ਕ ਲੁਕਾਇਆ ਨਾ ਗਿਆ। ਲੱਗੀਆਂ ਤੋਂ ਪਹਿਲਾਂ ਸਾਡੇ ਰੱਬ ਨਹੀਂ ਸੀ ਯਾਦ ਵੇ, ਭੁੱਲ ਗਏ ਆ ਆਪਾ ਚੱਖ ਪਿਆਰ ਦਾ ਸਵਾਦ ਵੇ। ਸਾਥੋਂ ਪਿਆਰ ਵਾਲੀ ਬਾਤ ਨੂੰ ਪੁਗਾਇਆ ਨਾ ਗਿਆ, ਇਹਨਾਂ ਅੱਖੀਆਂ ਤੋਂ ਇਸ਼ਕ ਲੁਕਾਇਆ ਨਾ ਗਿਆ, ਇਹਨਾਂ ਅੱਖੀਆਂ ਤੋਂ ਇਸ਼ਕ ਲੁਕਾਇਆ ਨਾ ਗਿਆ। ਡਾਢੇ ਪਏ ਆ ਰੋਮਾਣੇ ਅਸੀਂ ਬਸਲਾਂ ਦੇ ਪੱਖ ਵੇ, ਸੁੱਚੇ ਮੋਤੀ ਉਹਨਾਂ ਲਈ ਅਸੀਂ ਗਲੀਆਂ ਦੇ ਕੱਖ ਵੇ। ਸਾਥੋਂ ਇਹ ਅਹਿਸਾਨ ਵੀ ਚੁਕਾਇਆ ਨਾ ਗਿਆ, ਇਹਨਾਂ ਅੱਖੀਆਂ ਤੋਂ ਇਸ਼ਕ ਲੁਕਾਇਆ ਨਾ ਗਿਆ, ਇਹਨਾਂ ਅੱਖੀਆਂ ਤੋਂ ਇਸ਼ਕ ਲੁਕਾਇਆ ਨਾ ਗਿਆ। ਸੋ ਬਹੁਤ ਸੋਹਣੀ ਕਵਿਤਾ ਹੈ। ਜੇਕਰ ਤੁਹਾਨੂੰ ਇਹ ਕਵਿਤਾ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ, ਬਾਏ ਬਾਏ।